ਅ ਅੱਜ ਸ਼ਹਿਰ ਬਠਿੰਡਾ ਵਾਸਤੇ ਬਹੁਤ ਵਧੀਆ ਦੇਣਾ ਇਤਿਹਾਸਕ ਦੇਣਾ ਤੁਹਾਨੂੰ ਪਰਸੋਂ ਹੀ ਸਾਰਿਆਂ ਨੂੰ ਦਫ਼ਤਰ ਬੁਲਾਇਆ ਸੀਗਾ ਸਾਰੇ ਮੀਡੀਆ ਨੂੰ ਤੁਹਾਨੂੰ ਦੱਸਿਆ ਸੀ ਕਿ ਬਠਿੰਡੇ ਸ਼ਹਿਰ ਦੇ ਵਿੱਚ ਅਸੀਂ ਤਕਰੀਬਨ 30 ਥਾਵਾਂ ਤੇ 13 ਕਰੋੜ ਦੇ ਜਿਹੜੇ ਪ੍ਰੋਜੈਕਟ ਆ ਉਹਨਾਂ ਦੀ ਅਸੀਂ ਪ੍ਰਵਾਨਗੀ ਸਾਨੂੰ ਪੰਜਾਬ ਸਰਕਾਰ ਵੱਲੋਂ ਮਿਲੀ ਹੈ ਉਹਨਾਂ ਦੀ ਅੱਜ ਸ਼ੁਰੂਆਤ ਕੀਤੀ ਆ ਪਟੇਲ ਨਗਰ ਤੋਂ ਪਟੇਲ ਨਗਰ ਬਠਿੰਡਾ ਸ਼ਹਿਰ ਦਾ ਬੜਾ ਅਹਿਮ ਇਲਾਕਾ ਹੈ ਬੜੇ ਪੜੇ ਲੈ ਕੇ ਸਿਆਣੇ ਸੁਝਵਾਨ ਲੋਕ ਇੱਥੇ ਰਹਿੰਦੇ ਆ ਬਹੁਤ ਸ਼ਲਾਕਾ ਇੱਥੇ ਪੰਜ ਪਾਰਕ ਆ ਪੰਜਾਂ ਪਾਰਕਾਂ ਦੀ ਰੈਨੋਵੇਸ਼ਨ ਚਾਹੇ ਉੱਥੇ ਕੋਈ ਇੰਟਰਲੌਕ ਰਗਣ ਵਾਲੀ ਆ ਚਾਹੇ ਲਾਈਟਾਂ ਦਾ ਪ੍ਰਬੰਧ ਆ ਚਾਹੇ ਬਾਹਰ ਗ੍ਰਿਲਾਂ ਦਾ ਪ੍ਰਬੰਧ ਆ ਚਾਹੇ ਝੂਲਿਆਂ ਦੀ ਗੱਲਬਾਤ ਆ ਚਾਹੇ ਜਿਮ ਦੀ ਗੱਲਬਾਤ ਹੈ ਰੰਗ ਰੂਪਨ ਕਰਨਾ ਹੈ ਸੋ ਬਹੁਤ ਵਧੀਆ ਸਾਰੇ ਪਾਰਕ ਚਮਕਾਉਣੇ ਨੇ ਕਿਉਂਕਿ ਇਹ ਜੋ ਪਾਰਕ ਨੇ ਸਾਰੇ ਸਾਡੇ ਨੌਜਵਾਨ ਬੀਬੀਆਂ ਸਾਡੇ ਬੱਚੇ ਇਹਨਾਂ ਦੇ ਵੀ ਖੇਡਦੇ ਬਿਨੇ ਸਵੇਰੇ ਸੈਰ ਕਰਦੇ ਨੇ ਸ਼ਾਮ ਨੂੰ ਸੈਰ ਕਰਦੇ ਨੇ ਸੋ ਅਸੀਂ ਪਾਰਕਾਂ ਤੋਂ ਕੰਮ ਸ਼ੁਰੂ ਕੀਤਾ ਇਸ ਤੋਂ ਇਲਾਵਾ ਸਾਰੇ ਇਲਾਕਾ ਨੁਮਾਸੀਆਂ ਨੇ ਬੇਨਤੀ ਕੀਤੀ ਆ ਵੀ ਇੱਥੇ ਕਾਓ ਕੈਚਰ ਆਵਾਰਾ ਪੁਛਣ ਦੀ ਸਮੱਸਿਆ ਉਸ ਦਾ ਵੀ ਅਸੀਂ ਸਾਰੀ ਸਾਡੀ ਪਲੈਨਿੰਗ ਆ ਸੀ ਐਸਟੀਮੇਟ ਬਣਾ ਲਿਆ ਉਸ ਤੋਂ ਇਲਾਵਾ ਇਹਨਾਂ ਨੇ ਗੇਟ ਦੀ ਗੱਲ ਕੀਤੀ ਆ ਗੇਟ ਬਣਾਉਣ ਵਾਸਤੇ ਸਾਨੂੰ ਹਾਈ ਕੋਰਟ ਤੋਂ ਮਨਜ਼ੂਰੀ ਲੈਣੀ ਪੈਂਦੀ ਆ ਉਹ ਵੀ ਅਸੀਂ ਸਰਕਾਰ ਕੋਲ ਭੇਜਾਂਗੇ ਹੋਰ ਵੀ ਜੋ ਇਹਨਾਂ ਨੇ ਸਮੱਸਿਆਵਾਂ ਸਾਡੇ ਧਿਆਨ ਦੇ ਵਿੱਚ ਲਿਆਂਦੀਆਂ ਨੇ ਕੁਝ ਤੇ ਅਸੀਂ ਪਹਿਲਾਂ ਹੀ ਗੌਰ ਕਰ ਰਹੇ ਹਾਂ ਤੇ ਕੁਝ ਜੋ ਸਾਨੂੰ ਵਾਜ ਇਹਨਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਉਹਨਾਂ ਤੇ ਵੀ ਅਸੀਂ ਜ਼ਰੂਰ ਗੌਰ ਕਰਵਾਵਾਂ ਕਿਉਂਕਿ ਅੱਜ ਤਾਂ ਸਾਡਾ ਪਹਿਲਾ ਦਿਨ ਹੈ ਇੱਥੇ ਅਸੀਂ ਆਉਂਦੇ ਜਾਨੇ ਦੇ ਨਾਲ ਸਾਰੇ ਸਾਡੀ ਟੀਮ ਇੱਥੇ ਘੇੜਾਪੜਾ ਮਾਰਦੀ ਰਹੂਗੀ ਸੋ ਇਸ ਕਰਕੇ ਇੱਥੋਂ ਕੰਮ ਸ਼ੁਰੂ ਕਰਨਾ ਹੈ ਕੱਲ੍ਹ ਨੂੰ ਅਸੀਂ ਟਰਾਂਸਪੋਰਟ ਨਗਰ ਦੇ ਵਿੱਚ ਕੰਮ ਸ਼ੁਰੂ ਕਰਨਾ ਹੈ ਫਿਰ ਰਿੰਗ ਰੋਡ ਤੇ ਕੰਮ ਸ਼ੁਰੂ ਕਰਨਾ ਹੈ ਫਿਰ ਸਾਡੇ ਜੋ ਨਵੀਂ ਕਲੋਨੀ ਆ ਉੱਥੇ ਵੀ ਕੰਮ ਸ਼ੁਰੂ ਕਰਨਾ ਹੈ ਸੋ ਆਉਣ ਵਾਲੇ ਦਿਨਾਂ ਬਠਿੰਡੇ ਦੇ 30 ਥਾਂ ਮਤੇ ਜਿਹੜੇ ਵਿਕਾਸ ਕਾਰਜ ਸਿਰਫ ਗੱਲਾਂ ਨਹੀਂ ਆ ਵੀ ਅਸੀਂ ਕਾਗਜ਼ੀ ਗੱਲਾਂ ਕਈ ਵਾਰੀ ਲੀਡਰ ਫੋਕੇ ਲਿਆਣ ਕਰ ਜਾਂਦੇ ਆ ਸੋ ਮੇਰਾ ਸੁਭਾਅ ਨਹੀਂ ਮੈਂ ਉਹੀ ਲੋਕਾਂ ਦੇ ਵਿੱਚ ਗੱਲ ਕਰਦਾ ਜੋ ਗੱਲ ਸੰਭਵ ਹੋ ਸਕਦੀ ਹੈ ਜੋ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈ ਤੇ ਜੋ ਗੱਲ ਲੋਕਾਂ ਨੇ ਵਾਅਦਾ ਕਰ ਲਾ ਜੋ ਗੱਲ ਕਹੀ ਤੀ ਪਰ ਉਸ ਤੇ ਅਮਲ ਕਰਾਉਣ ਦੇ ਵਿੱਚ ਜਿੰਨੀ ਵੀ ਮਿਹਨਤ ਕਰਨੀ ਪਵੇ ਚੰਡੀਗੜ੍ਹ ਦੇ ਗੇੜੇ ਲਾਉਣੇ ਪੈਣ ਸਰਕਾਰ ਨਾਲ ਗੱਲ ਕਰਨੀ ਪਵੇ ਉਹ ਫਿਰ ਅਸੀਂ ਹਰ ਹਾਲਤ ਪੂਰੀ ਕਰਦੇ ਆ ਸੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਦੇਖ ਕੇ ਸਾਨੂੰ ਹੌਸਲਾ ਮਿਲਦਾ ਜਦੋਂ ਸਵੇਰੇ ਉੱਠਦੇ ਆ ਕਿਤੇ ਪਠਾਨਕੋਟ ਫਿਰਦੇ ਹੁੰਦੇ ਆ ਕਿਤੇ ਗਰਦਾਸਪੁਰ ਫਿਰਦੇ ਹੁੰਦੇ ਆ ਕਿਤੇ ਅੰਮ੍ਰਿਤਸਰ ਆਉਂਦੇ ਆ ਕਿਤੇ ਬਠਿੰਡੇ ਜਾਂਦੇ ਆ ਨਵੇਂ-ਨਵੇਂ ਕ੍ਰਾਂਤੀਕਾਰੀ ਫੈਸਲੇ ਉਹ ਲੈਂਦੇ ਨੇ ਤੇ ਉਹਨਾਂ ਨੂੰ ਦੇਖ ਕੇ ਸਾਨੂੰ ਸਿਹਤ ਮਿਲਦੀ ਆ ਹੌਸਲਾ ਮਿਲਦਾ ਮਨ ਦੇ ਵਿੱਚ ਸਾਡੇ ਵਿਚਾਰ ਆਉਂਦਾ ਕਿ ਅਸੀਂ ਵੀ ਉਹਨਾਂ ਦੀ ਟੀਮ ਦਾ ਇੱਕ ਹਿੱਸਾ ਆ ਸਾਨੂੰ ਵੀ ਉਹਨਾਂ ਨੇ ਸੋਚ ਕੇ ਸਮਝ ਕੇ ਜ਼ਿੰਮੇਵਾਰ ਦਿੱਤੀ ਆ ਸੋ ਇਸ ਕਰਕੇ ਉਹ ਪੰਜਾਬ ਪੱਧਰ ਤੇ ਫੈਸਲੇ ਕ੍ਰਾਂਤੀਕਾਰੀ ਫੈਸਲੇ ਲੈ ਰਹੇ ਨੇ ਤੇ ਅਸੀਂ ਉਹਨਾਂ ਦੇ ਪਾਤ ਜਨਾਂ ਦੇ ਚੱਲਦੇ ਹੋਏ ਸ਼ਹਿਰ ਬਠਿੰਡੇ ਦੇ ਵਿੱਚ ਵਿਕਾਸ ਕਰ ਰਹੇ ਆ ਜਿਹੜਾ ਸ਼ਹਿਰ ਬਠਿੰਡਾ ਉਸ ਨੂੰ ਮਾਲਵੇ ਦਾ ਦਿਲ ਕਿਹਾ ਜਾਂਦਾ ਬਹੁਤ ਇਸ ਦੀ ਇਤਿਹਾਸਕ ਮਹੱਤਤਾ ਹੈਗੀ ਆ ਬਠਿੰਡੇ ਦੀ ਰਾਜਨੀਤਿਕ ਤੌਰ ਤੇ ਇਸ ਦੀ ਬਹੁਤ ਮਹੱਤਤਾ ਹੈ ਸੋ ਇਸ ਕਰਕੇ ਅਸੀਂ ਵੀ ਇਸ ਗੱਲ ਨੂੰ ਸਮਝਦੇ ਆਂ ਸੋ ਅਸੀਂ ਬਠਿੰਡੇ ਨੂੰ ਬਦਲਣਾ ਮੈਂ ਤਾਂ ਪਹਿਲੇ ਜਦੋਂ ਜੁਆਇਨ ਕੀਤਾ ਸੀਗਾ ਉਦੋਂ ਕਿਹਾ ਸੀ ਕਿ ਬਠਿੰਡਾ ਨੂੰ ਚੰਡੀਗੜ੍ਹ ਵਰਗਾ ਬਣਾਉਣਾ ਤੇ ਇਸ ਕਰਕੇ ਬਠਿੰਡੇ ਨੂੰ ਚੰਡੀਗੜ੍ਹ ਵਰਗਾ ਬਣਾਉਣ ਦੇ ਵੱਲ ਸਾਡੇ ਜਿਹੜੇ ਕਦਮ ਹੈ ਉਹ ਵਧ ਰਹੇ ਆ ਅੱਜ ਸਾਡੀ ਸ਼ੁਰੂਆਤ ਹੈ ਤੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆਗੇ-ਆਗੇ ਦੇਖੀਏ ਹੋਤਾ ਆ ਕਿ ਆ ਬੜਾ ਕੁਝ ਟਰਸਟ ਨੇ ਕਰਨਾ ਹੈ ਗੁਰੂ ਦੀ ਕਿਰਪਾ ਦਿਨ ਨਾਲ ਸਾਡੇ ਖਿਆਨੇ ਭਰਪੂਰ ਹੈ ਸਾਡੇ ਕੋਲ ਬਹੁਤ ਪੈਸਾ ਟਰਸਟ ਕੋਲੇ ਅਮੀਰ ਸਾਡਾ ਅਪਰੂਵਮੈਂਟ ਟਰਸਟ ਹੈ ਜਿਹੜਾ ਪੰਜਾਬ ਦਾ ਸਾਡੇ ਕੋਲ ਤਾਂ ਜਿਹੜੇ ਹੋਰ ਟਰਸਟਾਂ ਵਾਲੇ ਪੈਸੇ ਧਾਰੇ ਮੰਗਦੇ ਆ ਵੀ ਸਾਨੂੰ 10 ਲੱਖ ਦੇ ਦੋ 20 ਲੱਖ ਦੇ ਦੋ ਤੇ ਫਿਰ ਮੈਂ ਸਾਡੇ ਸਟਾਫ ਨੂੰ ਕਿਹਾ ਵੀ ਆਪਾਂ ਹੋਰ ਟਰਸਟਾਂ ਨੂੰ ਹੋਰ ਸੰਸਥਾ ਨੂੰ ਧਾਰੇ ਪੈਸੇ ਨਹੀਂ ਦੇਣੇ ਜਿਹੜੇ ਸਾਡੇ ਕੋਲ ਪੈਸੇ ਪਏ ਆ ਉਸ ਨੂੰ ਨਿਯਮਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਾਨੂੰਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਪੈਸੇ ਖਰਚ ਕਰਨੇ ਆ ਸੋ ਮੈਂ ਤਾਂ ਬੇਨਤੀ ਕਰਦਾ ਹਾਂ ਸ਼ਹਿਰ ਨਿਵਾਸੀਆਂ ਨੂੰ ਸਾਡੇ ਧਿਆਨ ਸ਼ਹਿਰ ਬਠਿੰਡੇ ਦੇ ਕੰਮ ਕਰਨ ਵਾਲਿਆ ਪਰ ਸਾਡੇ ਅਧਿਕਾਰ ਖੇਤਰ ਦੇ ਵਿੱਚ ਹੈਗੇ ਸਾਡੇ ਧਿਆਨ ਦੇ ਵਿੱਚ ਲਿਆਓ ਅਸੀਂ ਉਹਨਾਂ ਕਾਰਜਾਂ ਨੂੰ ਬਹੁਤ ਜਲਦ ਜਿਹੜੇ ਹੈਗੇ ਆ ਅਮਲ ਦੇ ਵਿੱਚ ਲਿਆ ਕੇ ਇਸ ਸ਼ਹਿਰ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਵਾਂ ਪੰਡਤ ਸਾਹਿਬ ਠੇਕੇ ਤੇ ਦਿੱਤਾ ਜਾਂਦਾ ਕੰਮ ਬਾਅਦ ਠੇਕੇਦਾਰ ਉਹ ਕੰਮ ਪ੍ਰੋਪਰ ਨਹੀਂ ਕਰਦੇ ਬੇਨਤੀ ਹੈ ਉਸ ਦੇ ਪਿੱਛੇ ਵੀ ਕਈ ਕਾਰਨ ਨੇ ਜੇ ਤਾਂ ਮੈਂ ਠੇਕੇਦਾਰਾਂ ਨਾਲ ਗੱਲ ਜਾਂ ਫਿਰ ਤਾਂ ਠੇਕੇਦਾਰ ਨਾ ਕੰਮ ਕਰਨਗੇ ਤੇ ਜਦੋਂ ਸਾਰੇ ਠੇਕੇਦਾਰਾਂ ਬਾਕਾਇਦਾ ਸੀ ਉਹਨਾਂ ਦਾ ਦਫ਼ਤਰ ਵਿੱਚ ਬਿਠਾ ਕੇ ਮੀਟਿੰਗ ਕੀਤੀ ਹੈ ਇਹ ਪਹਿਲਾਂ ਜੋ ਸਿਸਟਮ ਚੱਲਦਾ ਸੀਗਾ ਉਹ ਸਿਸਟਮ ਨਹੀਂਗਾ ਹੁਣ ਜੋ ਕੰਮ ਕਰਨਾ ਸਿੱਕੇ ਬੰਦ ਕਰਨ ਜੋ ਕੰਮ ਕਰਨਾ ਹੈ ਵਧੀਆ ਕੰਮ ਕਰਨਾ ਮੈਂ ਤੁਹਾਨੂੰ ਵੀ ਕਹਿੰਦਾ ਤੁਹਾਡੀ ਵੀ ਡਿਊਟੀ ਬਣਦੀ ਆ ਤੁਸੀਂ ਆਓ ਚੈੱਕ ਕਰੋ ਸਾਰੇ ਪ੍ਰਧਾਨ ਸਾਹਿਬ ਖੜੇ ਨੇ ਸਾਰੇ ਇਲਾਕਾ ਨੂੰ ਅਸੀਂ ਖੜੇ ਨੇ ਜੇ ਵੀ ਤੁਹਾਨੂੰ ਕਮੀ ਪੇਚੀ ਲੱਗਦੀ ਹੈ ਕਿਉਂਕਿ ਇਹ ਕਾ ਮੇਰਾ ਕੰਮ ਨਹੀਂ ਹੈ ਕੰਮ ਇਹ ਕੰਮ ਲੋਕਾਂ ਦਾ ਕੰਮ ਆ ਸਰਦ ਸਾਂਝਾ ਕੰਮ ਹੈ ਜੇ ਲੋਕ ਜਾਗਦੇ ਰਹਿਣਗੇ ਤਾਂ ठेकेदार ਦੀ ਕੀ ਮਜਾਲਾ ਕੰਮ ਗਲਤ ਕਰ ਜੂਗਾ ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਟੀਮ ਵਰਕੇ ਦੇ ਤੌਰ ਤੇ ਇਹਣਾ ਸੋਚੋ ਕਿਲੇ ਟਰੈਕਟ ਦਾ ਜੀਐਸਡੀ ਨੇ ਇੱਥੇ ਹੁਣ ਤੁਸੀਂ ਜੇ ਥੋੜਾ ਧਿਆਨ ਦੇ ਵਿੱਚ ਗੱਲਬਾਤ ਆਉਂਦੀ ਹੈ ਤੁਸੀਂ ਸਾਡੇ ਧਿਆਨ ਦੇ ਵਿੱਚ ਲਿਆਓ ਅਸੀਂ ਮੈਂ ਉਹਨਾਂ ਨੂੰ ਇੱਕੋ ਗੱਲ ਕੀਤੀ ਹੈ ਕਿਉਂਕਿ ਇਹ ਕੰਮ ਕਰਨ ਪਿੱਛੇ ਬੜੀ ਮਿਹਨਤ ਕਰਨੀ ਪੈਂਦੀ ਹੈ ਜੇ ਪਾਰਕਾਂ ਦਾ ਕੰਮ ਸ਼ੁਰੂ ਹੋਇਆ ਇਹ ਐਵੇਂ ਨਹੀਂ ਸ਼ੁਰੂ ਹੋ ਗਿਆ ਬਕਾਇਦਾ ਇਸ ਦੀਆਂ ਪ੍ਰਵਾਨਗੀਆਂ ਬਕਾਇਦਾ ਰੂਲ ਐਂਡ ਰੈਗੂਲੇਸ਼ਨ ਬਕਾਇਦਾ ਸਾਰਾ ਇਹਦਾ ਮਤੇ ਵਗੈਰਾ ਪਾਇਆ ਕਿ ਫਿਰ ਅਪਰੂਵਲ ਮਿਲਦੀ ਹੈ ਸੋ ਸਾਨੂੰ ਇਹ ਮੌਕਾ ਮਿਲਦਾ ਮਿਲਿਆ ਸਾਡੇ ਵਿਕਾਸਕਾਰ ਸ਼ੁਰੂ ਹੋਣ ਜਾ ਰਹੇ ਨੇ ਤੇ ਅਸੀਂ ਸਾਰੇ ਜਾਣੇ ਆਪਣੀ ਡਿਊਟੀ ਨਿਭਾ ਕੇ ਵਧੀਆ ਢੰਗ ਦੇ ਨਾਲ ਇੰਨਾ ਵਿਕਾਸ ਕਾਰਜਾਂ ਨੂੰ ਨਿਪਰੇ ਚੜ੍ਹ ਗਏ ਕਿਉਂਕਿ ਮਤਲਬ ਇਹ ਕਿਸੇ ਇੱਕ ਵਿਅਕਤੀ ਦਾ ਕੰਮ ਨਹੀਂ ਸਾਡੇ ਸਾਰਿਆਂ ਦੇ ਕੰਮ ਹੈ ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਵੇਗੀ ਮੈਂ ਵੀ ਸਮੇਂ-ਸਮੇਂ ਤੇ ਵਿਜ਼ਿਟ ਕਰੂੰਗਾ ਕਿ ठेकेदारों ਤੋਂ ਜੋ ਵੀ ਮਜ਼ਦੂਰ ਨੇ ਜੋ ਵੀ ਮਿਸਤਰੀ ਨੇ ਉਹਨਾਂ ਤੋਂ ਸਕੇ ਤੇ ਪਾਇਦਰ ਤੇ ਵਧੀਆ ਮਟੀਰੀਅਲ ਦੇ ਨਾਲੇ ਕੰਮ ਜਿਹੜਾ ਹੈ ਕਰਾਇਆ ਜਾਵੇ